ਛੇ ਜੂਨ ਸੰਨ ਉੱਨੀ ਸੌ ਚੁਰਾਸੀ ਦੇ ਦੁਖਾਂਤ ਨੂੰ ਵਾਪਰਿਆਂ ਅੱਜ ਚਾਲੀ ਸਾਲ ਦਾ ਸਮਾਂ ਬੀਤ ਗਿਆ, ਪਰ ਅੱਜ ਵੀ ਸਿੱਖ ਕੌਮ ਦੇ ਜ਼ਖਮ ਅੱਲੇ ਨੇ। ਤੇ ਅੱਜ ਜਿੱਥੇ ਕਿ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਸ਼ਹੀਦ ਸਿੰਘਾਂ ਸਿੰਘਣੀਆਂ ਦੀ ਯਾਦ ਵਿੱਚ ਧਾਰਮਿਕ ਸਮਾਗਮ ਉਲੀਕੇ ਗਏ ਨੇ, ਉਹਨਾਂ ਨੂੰ ਸ਼ਰਧਾਂਜਲੀ ਭੇਂਟ ਕੀਤੀ ਗਈ ਹੈ। ਦੂਜੇ ਪਾਸੇ ਦਲ ਖਾਲਸਾ ਤੇ ਹੋਰਨਾਂ ਜਥੇਬੰਦੀਆਂ ਵੱਲੋਂ ਅੱਜ ਅੰਮ੍ਰਿਤਸਰ ਬੰਦ ਦੀ ਕਾਲ ਦਿੱਤੀ ਗਈ ਆ। ਤਾਂ ਪਹਿਲਾਂ ਤੁਹਾਨੂੰ ਦਿਖਾ ਦਿੰਦੇ ਹਾਂ, ਬੰਦ ਦੇ ਮੱਦੇਨਜ਼ਰ ਸੁਰੱਖਿਆ ਦੇ ਵਿਆਪਕ ਇੰਤਜ਼ਾਮ ਕੀਤੇ ਗਏ ਨੇ ਤਾਂ ਜੋ ਕਿਸੇ ਵੀ ਤਰ੍ਹਾਂ ਦੀ ਕੋਈ ਅਣਸੁਖਾਵੀਂ ਘਟਨਾ ਉਹ ਨਾ ਵਾਪਰ ਸਕੇ। ਏਸੀਪੀ ਸੁਰਿੰਦਰ ਸਿੰਘ ਦੇ ਨਾਲ ਪੁਲਿਸ ਫੋਰਸ ਤੇ ਨਾਲ ਪੁਲਿਸ ਅਧਿਕਾਰੀ ਇਸ ਮੌਕੇ ਤੇ ਮੌਜੂਦ ਵਿਖਾਈ ਦੇ ਰਹੇ ਨੇ ਤੇ ਨਾਲ ਨਾਲ ਜਥੇਬੰਦੀ ਦਲ ਖਾਲਸਾ ਦੇ ਨੁਮਾਇੰਦੇ ਵੀ ਇੱਥੇ ਹਾਲ ਬਾਜ਼ਾਰ ਵਿਖੇ ਪਹੁੰਚੇ ਹੋਏ ਨੇ ਤਾਂ ਜੋ ਇਸ ਬੰਦ ਦੀ ਕਾਲ ਨੂੰ ਯਕੀਨੀ ਬਣਾਇਆ ਜਾ ਸਕੇ। ਤਾਂ ਹਾਲ ਬਾਜ਼ਾਰ ਦੀਆਂ ਤਸਵੀਰਾਂ ਨੇ ਜਿੱਥੇ ਕਿ ਬੰਦ ਦਾ ਵਿਆਪਕ ਅਸਰ ਵੇਖਣ ਨੂੰ ਮਿਲ ਰਿਹਾ ਹੈ। ਅੰਮ੍ਰਿਤਸਰ ਦੇ ਤਮਾਮ ਬਾਜ਼ਾਰ ਬੰਦ ਵਿਖਾਈ ਦਿੱਤੇ ਨੇ ਔਰ ਅੱਜ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਗਿਆਨੀ ਰਘਬੀਰ ਸਿੰਘ ਵੱਲੋਂ ਵੀ ਸਿੱਖ ਕੌਮ ਨੂੰ ਆਵਾਹਨ ਕੀਤਾ ਗਿਆ ਇੱਕ ਪਲੇਟਫਾਰਮ ਤੇ ਇਕੱਠੇ ਹੋਣ ਦਾ। ਤੇ ਅੱਜ ਦੇ ਦਿਨ ਚਾਲੀ ਸਾਲ ਪਹਿਲਾਂ ਜੋ ਦੁਖਾਂਤ ਵਾਪਰਿਆ ਸੀ, ਉਸ ਦੇ ਮੱਦੇਨਜ਼ਰ ਜਿੱਥੇ ਕਿ ਸ਼ਹੀਦ ਸਿੰਘਾਂ ਸਿੰਘਣੀਆਂ ਨੂੰ ਸ਼ਰਧਾਂਜਲੀ ਭੇਂਟ ਕੀਤੀ ਗਈ ਹੈ, ਉਹਨਾਂ ਦੇ ਪਰਿਵਾਰਾਂ ਨੂੰ ਵੀ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਧਾਰਮਿਕ ਸਮਾਗਮ ਦੇ ਦੌਰਾਨ ਸਨਮਾਨਿਤ ਕੀਤਾ ਜਾਂਦਾ ਹੈ। ਤੇ ਨਾਲ ਨਾਲ ਅੰਮ੍ਰਿਤਸਰ ਬੰਦ ਦੀ ਜਿਹੜੀ ਕਾਲ ਦਿੱਤੀ ਗਈ ਹੈ ਦਲ ਖਾਲਸਾ ਵੱਲੋਂ, ਉਸ ਦਾ ਵੀ ਵਿਆਪਕ ਅਸਰ ਵੇਖਣ ਨੂੰ ਮਿਲ ਰਿਹਾ ਹੈ। ਦਲ ਖਾਲਸਾ ਦੇ ਆਗੂ ਬਾਜ਼ਾਰਾਂ ਵਿੱਚ ਪਹੁੰਚ ਕਰ ਰਹੇ ਨੇ ਔਰ ਇਸ ਸਮੇਂ ਤੁਹਾਨੂੰ ਅੰਮ੍ਰਿਤਸਰ ਦੇ ਮੇਨ ਬਾਜ਼ਾਰ ਹਾਲ ਬਾਜ਼ਾਰ ਦੀਆਂ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ, ਜਿੱਥੇ ਕਿ ਬੰਦ ਦਾ ਪੂਰਾ ਅਸਰ ਵਿਖਾਈ ਦਿੱਤਾ ਹੈ ਔਰ ਅੰਮ੍ਰਿਤਸਰ ਦੇ ਜਿਹੜੇ ਮੁੱਖ ਬਾਜ਼ਾਰ ਨੇ ਉਹ ਬੰਦ ਹੀ ਵਿਖਾਈ ਦੇ ਰਹੇ ਨੇ। ਨਾਲ ਨਾਲ ਦਲ ਖਾਲਸਾ ਦੇ ਆਗੂ ਨੇ ਔਰ ਨਾਲ ਵੱਡੀ ਗਿਣਤੀ ਵਿੱਚ ਪੁਲਿਸ ਫੋਰਸ ਵੀ ਇੱਥੇ ਮੌਕੇ ਤੇ ਤੈਨਾਤ ਵਿਖਾਈ ਦੇ ਰਹੀ ਹੈ ਤਾਂ ਜੋ ਕਿਸੇ ਵੀ ਤਰ੍ਹਾਂ ਦੀ ਕੋਈ ਅਣਸੁਖਾਵੀਂ ਘਟਨਾ ਨਾ ਵਾਪਰੇ। ਔਰ ਅੱਜ ਅੰਮ੍ਰਿਤਸਰ ਬੰਦ ਦੀ ਕਾਲ ਦੇ ਮੱਦੇਨਜ਼ਰ ਸਮੂਹ ਬਾਜ਼ਾਰ, ਵਿੱਦਿਅਕ ਅਦਾਰੇ, ਵਪਾਰਿਕ ਅਦਾਰੇ ਔਰ ਸਾਰੇ ਤਕਰੀਬਨ ਬਾਜ਼ਾਰ ਉਹ ਬੰਦ ਵਿਖਾਈ ਦੇ ਰਹੇ ਨੇ ਔਰ ਵੱਡੀ ਗਿਣਤੀ ਵਿੱਚ ਪੁਲਿਸ ਫੋਰਸ ਵੀ ਜਿਹੜੀ ਹੈ ਉਹ ਇੱਥੇ ਤੈਨਾਤ ਵਿਖਾਈ ਦੇ ਰਹੀ ਹੈ। ਤਸਵੀਰਾਂ ਹਾਲ ਬਾਜ਼ਾਰ ਦੀਆਂ ਨੇ, ਜਿਹੜਾ ਕਿ ਅੰਮ੍ਰਿਤਸਰ ਦਾ ਮੇਨ ਬਾਜ਼ਾਰ ਹੈ ਔਰ ਜਿੱਥੇ ਰੋਜ਼ਾਨਾ ਕਰੋੜਾਂ ਰੁਪਏ ਦਾ ਕਾਰੋਬਾਰ ਹੁੰਦਾ ਹੈ। ਪਰ ਅੱਜ ਦੀ ਬੰਦ ਦੀ ਕਾਲ ਨੂੰ ਧਿਆਨ 'ਚ ਰੱਖਦਿਆਂ ਹੋਇਆਂ ਦੁਕਾਨਦਾਰਾਂ ਵੱਲੋਂ ਵੀ ਆਪਣੀਆਂ ਦੁਕਾਨਾਂ ਬੰਦ ਰੱਖੀਆਂ ਗਈਆਂ ਨੇ।
ਤਾਂ ਪੁਲਿਸ ਫੋਰਸ ਮੌਕੇ ਤੇ ਤੈਨਾਤ ਹੈ, ਗੱਲਬਾਤ ਵੀ ਕਰ ਲੈਂਦੇ ਹਾਂ ਪੁਲਿਸ ਫੋਰਸ ਨਾਲ। ਤੇ ਪਹਿਲਾਂ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਹਾਂ, ਦਲ ਖਾਲਸਾ ਦੇ ਇੱਥੇ ਨੁਮਾਇੰਦੇ ਵੀ ਪਹੁੰਚੇ ਹੋਏ ਨੇ। ਹੂੰ ਜੀ ਭਾਜੀ,
ਮਾਰਚ ਵੀ ਕੱਢਿਆ ਜਾ ਰਿਹਾ, ਕੀ ਕਹਿਣਾ ਚਾਹੁੰਦੇ?
ਦਰਬਾਰ ਸਾਹਿਬ ਹਮਲੇ ਦੇ ਚਾਲੀਵੇਂ ਸਾਲ ਤੇ ਗਵਰਨਮੈਂਟ ਦੇ ਇਸ ਅਸੌਲਟ ਐਕਸ਼ਨ ਦੇ ਖਿਲਾਫ ਅਸੀਂ ਅੰਮ੍ਰਿਤਸਰ ਬੰਦ ਦੀ ਕਾਲ ਪਿਛਲੇ ਪੰਦਰਾਂ ਸਾਲ ਤੋਂ ਦਿੰਦੇ ਆ ਰਹੇ ਹਾਂ। ਲੋਕਾਂ ਦਾ ਹਮੇਸ਼ਾ ਹੀ ਸਹਿਯੋਗ ਰਿਹਾ। ਇਸ ਵਾਰ ਵੀ ਲੋਕਾਂ ਨੇ ਸਹਿਯੋਗ ਦਿੱਤਾ, ਸਾਥ ਦਿੱਤਾ। ਬੰਦ ਪੀਸਫੁਲ ਹੈ ਔਰ ਲੋਕਾਂ ਦਾ ਧੰਨਵਾਦ ਹੈ ਕਿ ਲੋਕਾਂ ਨੇ ਸਾਥ ਸਹਿਯੋਗ ਦੇ ਕੇ ਜਿੱਥੇ ਜਿਹੜੇ ਸ਼ਰਧਾਲੂ ਜਿਹੜੇ ਸ਼ਰਧਾਲੂ ਇਸ ਕਤਲੇਆਮ ਦੇ ਵਿੱਚ ਜਿਨ੍ਹਾਂ ਨੇ ਆਪਣੀਆਂ ਜਾਨਾਂ ਗਵਾਈਆਂ ਸੀ, ਉਹਨਾਂ ਨੂੰ ਸ਼ਰਧਾਂਜਲੀ ਦਿੱਤੀ, ਉੱਥੇ ਗਵਰਨਮੈਂਟ ਨੂੰ ਇੱਕ ਸਟਰੋਂਗ ਮੈਸੇਜ ਦਿੱਤਾ ਹੈ। ਬੰਦ ਜਿਹੜਾ ਇੱਕ ਪੀਸਫੁਲ ਵੇ ਆਫ ਐਕਸਪ੍ਰੈਸ਼ਨ ਹੈ, ਆਪਣੇ ਗੁੱਸੇ ਦਾ ਪ੍ਰਗਟਾਵੇ ਦਾ ਇੱਕ wide spread tool, wide spread message ਹੁੰਦਾ ਔਰ ਇੱਕ ਡੈਮੋਕ੍ਰੈਟਿਕ ਟੂਲ ਹੁੰਦਾ। ਜਦੋਂ ਬੰਦ ਦੇ ਵਿੱਚ ਹਰ ਇਨਸਾਨ ਇਨਵੋਲਵ ਹੁੰਦਾ ਤੇ ਗਵਰਨਮੈਂਟ ਨੂੰ ਇੱਕ ਮੈਸੇਜ ਆਉਂਦਾ ਕਿ ਅਸੀਂ ਉਹ ਜਿਹੜਾ ਕਹਿਰੀ ਅਸੌਲਟ ਸੀ, ਜਿਹੜਾ ਸਾਡੇ ਤੇ ਹਮਲਾ ਸੀ, ਅਸੀਂ ਭੁੱਲੇ ਨਹੀਂ ਹਾਂ, ਅਸੀਂ ਤੁਹਾਨੂੰ ਮਾਫ ਵੀ ਨਹੀਂ ਕੀਤਾ ਤੇ ਅਸੀਂ ਇਹ ਵੀ ਇਨਸ਼ੋਰ ਕਰਦੇ ਹਾਂ ਕਿ ਗਵਰਨਮੈਂਟ ਦੁਬਾਰਾ ਇਸ ਤਰ੍ਹਾਂ ਦਾ ਕੋਈ ਬਲੰਡਰ, ਇਸ ਤਰ੍ਹਾਂ ਦਾ ਕੋਈ ਗੁਨਾਹ ਨਾ ਕਰੇ। ਇਸ ਕਰਕੇ ਕੌਮ ਜਾਗਦੀ ਤੇ ਜਿਉਂਦੀ ਹੈ।
ਬੰਦ ਆਪੇ ਰੱਖਿਆ ਲੋਕਾਂ ਨੇ ਜਾਂ ਕਿਤੇ ਬੰਦ ਕਰਵਾਉਣਾ ਪਿਆ ਜੀ?
ਨਹੀਂ, ਲੋਕਾਂ ਨੇ ਸਾਥ ਸਹਿਯੋਗ ਦਿੱਤਾ, ਉਹਨਾਂ ਨੇ ਆਪਣੇ ਆਪ ਬੰਦ ਕੀਤਾ। ਇਹ ਉਹਨਾਂ ਦਾ ਪੋਜ਼ਿਟਿਵ ਰਿਸਪੌਂਸ ਹੈ ਸਾਨੂੰ। We are thankful to them.
ਤੁਸੀਂ ਵੀ ਬਾਜ਼ਾਰਾਂ ਵਿੱਚ ਜਾ ਰਹੇ ਹੋ ਜੀ?
ਤੁਸੀਂ ਅਕਾਲ ਤਖਤ ਸਾਹਿਬ ਜਥੇਦਾਰ ਜੀ ਵੱਲੋਂ ਵੀ ਅੱਜ ਕੌਮ ਦੇ ਨਾਮ ਤੇ ਸੰਦੇਸ਼ ਦਿੱਤਾ ਗਿਆ।
ਅਕਾਲ ਤਖਤ ਸਾਹਿਬ ਦੇ ਸੰਦੇਸ਼ ਬਹੁਤ ਤਸੱਲੀ ਬਖਸ਼ ਸੀਗਾ। ਉਹਨਾਂ ਨੇ ਬਹੁਤ ਡੀਟੇਲਸ ਦੇ ਵਿੱਚ ਜਿਹੜੀਆਂ ਹਿਸਟਰੀ ਸੀ, ਬੈਕਗਰਾਉਂਡ ਸੀ ਦਰਬਾਰ ਸਾਹਿਬ ਤੋਂ ਪਹਿਲਾਂ ਔਰ ਜੋ ਉਸ ਤੋਂ ਬਾਅਦ ਹੋਇਆ ਪੰਜਾਬ ਦੇ ਵਿੱਚ, ਖਾਸ ਤੌਰ ਤੇ ਫੇਕ ਐਨਕਾਊਂਟਰਸ, ਜਥੇਦਾਰ ਕੌਂਕੇ ਦੀ ਸ਼ਹਾਦਤ, ਜਸਵੰਤ ਸਿੰਘ ਖਾਲੜੇ ਦੀ ਸ਼ਹਾਦਤ, ਬੰਦੀ ਸਿੰਘਾਂ ਨੂੰ ਨਾ ਰਿਹਾ ਕਰਨ ਦਾ ਗਵਰਨਮੈਂਟ ਦਾ ਜਿਹੜਾ ਇਨਜਸਟਿਸ ਵਾਲਾ ਰਵੱਈਆ, ਇਹ ਸਾਰੀ ਗੱਲ ਤੇ ਪਹਿਲੂ ਤੇ ਉਹਨਾਂ ਨੇ ਉਹਨਾਂ ਨੇ ਟੱਚ ਕੀਤਾ ਔਰ ਇਹ ਜਥੇਦਾਰ ਸਾਹਿਬ ਦਾ ਇੱਕ ਜਿਹੜਾ ਬਹੁਤ ਦੇਰ ਬਾਅਦ ਇੱਕ ਡੀਟੇਲਡ ਮੈਸੇਜ ਸੀ ਕਮਿਊਨਿਟੀ ਦੇ ਲਈ। ਇੱਕ ਗੱਲ ਅਸੀਂ ਜ਼ਰੂਰ ਐਡ ਕਰਾਂਗੇ, ਜਥੇਦਾਰ ਸਾਹਿਬ ਨੇ ਵੀ ਗੱਲ ਕਹੀ ਹੈ ਔਰ ਬਹੁਤ ਸਾਰੇ ਸਾਡੇ ਲੀਡਰ ਕਹਿੰਦੇ ਨੇ ਕਿ ਉਸ ਸਮੇਂ ਦੀ ਕਾਂਗਰਸ ਸਰਕਾਰ ਨੇ ਕੀਤਾ ਸੀ। ਅਸੀਂ ਇਹ ਗੱਲ ਥੋੜ੍ਹਾ ਜਿਹਾ ਵਾਧਾ ਕਰਨਾ ਚਾਹੁੰਦੇ ਹਾਂ ਕਿ ਇੰਡੀਅਨ ਸਟੇਟ ਨੇ ਕੀਤਾ ਸੀ, ਇੰਡੀਅਨ ਆਰਮੀ ਆਈ ਹੈ, ਆਰਮੀ ਦੇ ਟੈਂਕਸ ਤੇ ਤਿਰੰਗਾ ਲੱਗਾ ਹੋਇਆ ਸੀ। ਜਦੋਂ ਉਹਨਾਂ ਨੇ ਬਿਲਡਿੰਗਸ ਐਡੀਫਾਈਸ ਆਕਿਊਪਾਈ ਕੀਤੀਆਂ ਨੇ, ਉਹਦੇ ਤੇ ਉਹ ਤਿਰੰਗਾ ਲਾ ਕੇ ਗਏ ਨੇ, ਨਾ ਕਿ ਉਹ ਕਾਂਗਰਸ ਦਾ ਆਪਣਾ ਕੋਈ ਚੋਣ ਨਿਸ਼ਾਨ ਲਾ ਕੇ ਗਏ ਨੇ। ਸੋ ਇਹ ਗਵਰਨਮੈਂਟ ਦਾ ਸੀ, ਇੰਡੀਅਨ ਸਟੇਟ ਦਾ ਹਮਲਾ ਸੀ। ਸਾਨੂੰ ਇਹ ਕਰੈਕਟ ਕਰਨਾ ਚਾਹੀਦਾ ਔਰ ਸਾਡੀ ਪਨੀਰੀ ਨੂੰ ਸਮਝਣਾ ਚਾਹੀਦਾ ਕਿ ਪੂਰੀ ਐਸਟੈਬਲਿਸ਼ਮੈਂਟ ਇਹਦੇ 'ਚ ਇਕੱਠੀ ਸੀ, ਈਵਨ ਸਾਰੀਆਂ ਪੋਲੀਟੀਕਲ ਪਾਰਟੀਆਂ ਇਕੱਠੀਆਂ ਸੀ, ਕਿਉਂਕਿ ਬੀਜੇਪੀ ਨੇ ਹੀ ਆਪਣੇ ਆਪ ਮੰਨਿਆ ਕਿ ਅਸੀਂ ਹੀ ਕਾਂਗਰਸ ਨੂੰ ਫੋਰਸ ਕੀਤਾ ਕਿ ਉਹ ਅਟੈਕ ਕਰੇ। ਸੋ ਉਸ ਵੇਲੇ ਦੀ ਸਰਕਾਰ, ਇਸ ਵੇਲੇ ਦੀ ਸਰਕਾਰ, ਸਰਕਾਰ ਕੋਈ ਵੀ ਹੋਵੇ, ਗਵਰਨਮੈਂਟ ਦੀ ਮਸ਼ੀਨਰੀ ਨੇ ਇਹ ਅਟੈਕ ਕੀਤਾ ਔਰ ਇਹ ਅਨਪਾਰਡਨੇਬਲ ਸਿਨ ਹੈ, ਨਾ ਬਖਸ਼ਣਯੋਗ ਗੁਨਾਹ ਸਰਕਾਰ ਦਾ, ਉਸ ਵੇਲੇ ਦੀ ਸਟੇਟ ਦਾ, ਔਰ ਜਿਹੜਾ ਸਾਡਾ ਸੰਘਰਸ਼ ਹੈ ਉਸ ਚਾਲੀ ਸਾਲ ਤੋਂ ਲਗਾਤਾਰ ਜਾਰੀ ਹੈ। ਉਦੋਂ ਇਹਨਾਂ ਨੇ ਸੰਤ ਜਰਨੈਲ ਸਿੰਘ ਨੂੰ ਸ਼ਹੀਦ ਕੀਤਾ, ਹੁਣ ਇਹਨਾਂ ਨੇ ਕੈਨੇਡਾ ਜਾ ਕੇ ਭਾਈ ਨਿੱਜਰ ਨੂੰ ਸ਼ਹੀਦ ਕੀਤਾ। ਸੋ ਅਗਰ ਸਟਰਗਲ ਜਾਰੀ ਨਾ ਹੁੰਦਾ ਤੇ ਚਾਲੀ ਸਾਲ ਬਾਅਦ ਇੰਡੀਅਨ ਗਵਰਨਮੈਂਟ ਨੂੰ ਆਪਣੇ ਏਜੰਟਸ ਕੈਨੇਡਾ ਨਾ ਭੇਜਣੇ ਪੈਂਦੇ, ਯੂ ਐਸ ਨਾ ਭੇਜਣੇ ਪੈਂਦੇ, ਲਾਹੌਰ ਨਾ ਭੇਜਣੇ ਪੈਂਦੇ।
ਇੰਨੇ ਸਾਲ ਤੇ ਅ, ਸਿੱਖ ਕੌਮ ਗਾਂਧੀ ਪਰਿਵਾਰ ਤੇ ਹੀ ਉਂਗਲਾਂ ਚੁੱਕਦੀ ਆਈ ਹੈ ਔਰ ਉਹਨਾਂ ਨੂੰ ਹੀ ਇਸ ਦਾ ਦੋਸ਼ੀ ਮੰਨਦੇ ਰਹੇ ਕਿ ਉਹ ਮਾਫੀ ਮੰਗਣ ਔਰ ਇਸ ਪਿੱਛੇ ਕਹਿਣ। ਅੱਜ ਤੁਸੀਂ ਕਹਿ ਰਹੇ ਹੋ ਕਿ ਉਹ ਕਸੂਰਵਾਰ ਨਹੀਂ।
ਕਿਉਂਕਿ because ਮੈਂ ਇਹ ਨਹੀਂ ਕਹਿ ਰਿਹਾ ਕਿ ਉਹ ਦੋਸ਼ੀ ਨਹੀਂ ਹੈ, ਮੈਂ ਕਹਿੰਦਾ ਪੂਰੀ ਸਟੇਟ ਇਨਵੋਲਵ ਸੀ, ਚਾਹੇ ਉਸ ਵੇਲੇ ਦੀ ਸਰਕਾਰ ਹੈ ਚਾਹੇ ਹੁਣ ਦੀ ਸਰਕਾਰ ਹੈ। ਪੂਰੀ ਸਟੇਟ ਦਾ ਮਤਲਬ ਪੂਰੀ ਪੋਲੀਟੀਕਲ ਪਾਰਟੀ, ਪੂਰੀ ਇੰਡੀਅਨ ਸਿਸਟਮ ਇਨਵੋਲਵ ਸੀਗਾ।
ਤੇ ਕੰਵਰਪਾਲ ਸਿੰਘ ਬਿੱਟੂ ਜਿਹੜੇ ਕਿ ਦਲ ਖਾਲਸਾ ਦੇ ਨੁਮਾਇੰਦੇ ਨੇ, ਉਹਨਾਂ ਵੱਲੋਂ ਵੀ ਅੱਜ ਦੇ ਦਿਨ ਤੇ ਜਿਹੜਾ ਕਿ ਦੁਖਾਂਤ ਵਾਪਰਿਆ ਸੀ ਉਸ ਦੇ ਬਾਰੇ ਗੱਲਬਾਤ ਕੀਤੀ ਗਈ ਹੈ। ਤਾਂ ਪੁਲਿਸ ਫੋਰਸ ਵੀ ਇੱਥੇ ਤੈਨਾਤ ਹੈ। ਏਸੀਪੀ ਸੁਰਿੰਦਰ ਸਿੰਘ ਦੇ ਨਾਲ ਹੋਰ ਵੀ ਜਿਹੜੇ ਕਿ ਪੁਲਿਸ ਅਧਿਕਾਰੀ ਇੱਥੇ ਪਹੁੰਚੇ ਹੋਏ ਨੇ, ਨਾਲ ਨਾਲ ਦਲ ਖਾਲਸਾ ਦੇ ਨੁਮਾਇੰਦੇ ਵੀ ਇੱਥੇ ਬਾਜ਼ਾਰਾਂ ਵਿੱਚ ਉਹ ਗਸ਼ਤ ਕਰਦੇ ਹੋਏ ਦਿਖਾਈ ਦੇ ਰਹੇ ਨੇ, ਕਿਉਂਕਿ ਜੋ ਬੰਦ ਦੀ ਕਾਲ ਹੈ ਉਸ ਨੂੰ ਯਕੀਨੀ ਬਣਾਉਣ ਵਾਸਤੇ ਲਗਾਤਾਰ ਜਿੱਥੇ ਕਿ ਦਲ ਖਾਲਸਾ ਦੇ ਨੁਮਾਇੰਦੇ ਇਸ ਹਾਲ ਬਾਜ਼ਾਰ ਵਿੱਚ ਪਹੁੰਚੇ ਹੋਏ ਵਿਖਾਈ ਦੇ ਰਹੇ ਨੇ। ਤਾਂ ਪੁਲਿਸ ਫੋਰਸ ਵੀ ਤੈਨਾਤ ਹੈ, ਉਹਨਾਂ ਨੇ ਵੀ ਗੱਲਬਾਤ ਕਰ ਲਈ। ਤਾਂ ਮੇਰੇ ਨਾਲ ਏਸੀਪੀ ਸੁਰਿੰਦਰ ਸਿੰਘ ਨੇ, ਉਹਨਾਂ ਨਾਲ ਗੱਲਬਾਤ ਕਰ ਲੈਣੇ। ਕਾਫੀ ਜ਼ਿਆਦਾ ਫੋਰਸ ਦੇ ਨਾਲ ਜਿਹੜਾ ਕਿ ਲਗਾਤਾਰ ਗਸ਼ਤ ਕਰਦੇ ਹੋਏ ਵਿਖਾਈ ਦੇ ਰਹੇ ਨੇ। ਸਰ, ਕਿਸ ਤਰ੍ਹਾਂ ਦਾ ਮਾਹੌਲ ਹੈ ਅੰਮ੍ਰਿਤਸਰ ਵਿੱਚ?
ਬਿਲਕੁਲ ਠੀਕ ਹੈ ਜੀ, ਪੀਸਫੁਲੀ ਚੱਲ ਰਿਹਾ ਔਰ ਸਾਡੇ ਜਿੰਨੀ ਮਾਨਯੋਗ ਸੀਪੀ ਸਰ ਦੀਆਂ ਇੰਸਟਰਕਸ਼ਨਾਂ ਮੁਤਾਬਕ ਜੋ ਫੋਰਸ, ਜੋ ਪ੍ਰਬੰਧ ਉਹਨਾਂ ਦੇ ਹੁਕਮਾਂ ਮੁਤਾਬਕ ਕੀਤੇ ਗਏ ਆ, ਉਸ ਮੁਤਾਬਕ ਅਸੀਂ ਸਾਰੇ ਆਫੀਸਰ, ਸਾਰੀ ਪੁਲਿਸ ਸਾਡੀ ਜਿਹੜੀ ਆ ਬਾਹਰ ਤੈਨਾਤ ਆ ਔਰ ਅਲਰਟ ਹੋ ਕੇ ਡਿਊਟੀ ਕਰ ਰਹੀ ਹੈ ਔਰ ਅ, ਅਜੇ ਤੱਕ ਤਾਂ ਬਿਲਕੁਲ ਪੀਸਫੁਲੀ ਚੱਲ ਰਿਹਾ ਜੀ।
ਜਿਹੜੀ ਬੰਦ ਦੀ ਕਾਲ ਦਿੱਤੀ ਗਈ ਸੀ ਉਸ ਦੇ ਤਹਿਤ ਵੀ ਇੱਥੇ ਨੁਮਾਇੰਦੇ ਪਹੁੰਚੇ ਹੋਏ ਨੇ ਦਲ ਖਾਲਸਾ ਦੇ, ਤੇ ਨਾਲ ਨਾਲ ਪੁਲਿਸ ਫੋਰਸ ਵੀ ਗਸ਼ਤ ਕਰਦੀ ਹੋਈ ਦਿਖਾਈ ਦੇ ਰਹੀ ਹੈ।
ਅ, ਬਿਲਕੁਲ ਜੀ, ਅਸੀਂ ਫਿਰ ਸਾਡਾ ਕਿਉਂਕਿ ਸਾਡਾ ਏਰੀਆ ਇਹ ਪੈਂਦਾ ਜੀ, ਅਸੀਂ ਸ- ਸਵੇਰ ਦੇ ਇੱਥੇ ਹਾਲ ਗੇਟ ਤੋਂ ਲੈ ਕੇ ਔਰ ਆਪਣੇ ਏਰੀਆ ਦੇ ਵਿੱਚ ਸਾਰੀ ਗਸ਼ਤ ਕਰ ਰਹੇ ਹਾਂ ਵੀ ਕੋਈ ਸ਼ਰਾਰਤੀ ਅਨਸਰ ਕਿਸੇ ਕਿਸਮ ਦੀ ਕੋਈ ਸ਼ਰਾਰਤ ਨਾ ਕਰੇ। ਔਰ ਇਹਦੇ ਵਿੱਚ ਦਲ ਖਾਲਸਾ ਵਾਲੇ ਵੀ ਆਏ ਆ, ਇਹ ਵੀ ਆਪਣੇ ਲੈਵਲ ਤੇ ਦੇਖ ਰਹੇ ਆ। ਅਦਰਵਾਈਜ਼ ਜਿਹੜੀ ਆ ਅ, ਬਾਜ਼ਾਰ ਦੀ ਐਸੋਸੀਏਸ਼ਨਾਂ ਨੇ, ਉਹਨਾਂ ਨੇ ਵੀ ਆਪਣੇ ਲੈਵਲ ਦੇ ਉੱਤੇ ਮੀਟਿੰਗ ਕਰਕੇ ਤੇ ਬੰਦ ਰੱਖਣ ਦਾ ਹੀ ਜਿਹੜਾ ਵਾ ਐਲਾਨ ਕੀਤਾ ਸੀ, ਜਿਸ ਕਰਕੇ ਸਾਰਾ ਬਾਜ਼ਾਰ ਬੰਦ।
ਮਤਲਬ ਕਿਸੇ ਤਰ੍ਹਾਂ ਦਾ ਕੋਈ ਪੈਨਿਕ ਤਾਂ ਨਹੀਂ ਹੈ, ਕੋਈ ਬੰਦ ਤਾਂ ਨਹੀਂ ਕਰਵਾਇਆ ਜਾ ਰਿਹਾ ਮਤਲਬ ਕਿ ਜ਼ਬਰਦਸਤੀ ਕੋਈ?
ਨਹੀਂ ਨਹੀਂ, ਕੋਈ ਜ਼ਬਰਦਸਤੀ ਬੰਦ ਨਹੀਂ ਕਰਵਾਇਆ ਜਾ ਰਿਹਾ ਕਿਸੇ ਵੱਲੋਂ ਵੀ ਔਰ ਬਿਲਕੁਲ ਪੀਸਫੁਲੀ ਚੱਲ ਰਿਹਾ ਜੀ।
Thank you sir. A C P Surinder Singh police force ਦੇ ਨਾਲ ਮੌਕੇ ਤੇ ਮੌਜੂਦ ਨੇ ਔਰ ਜਿਹੜਾ ਕਿ ਅੱਜ ਛੇ ਜੂਨ ਉੱਨੀ ਸੌ ਚੁਰਾਸੀ ਦੇ ਘੱਲੂਘਾਰੇ ਦੇ ਤਹਿਤ ਬੰਦ ਦੀ ਕਾਲ ਦਿੱਤੀ ਗਈ ਸੀਗੀ ਦਲ ਖਾਲਸਾ ਵੱਲੋਂ, ਉਹ ਬੰਦ ਜਿਹੜਾ ਕਿ ਪੂਰੀ ਤਰ੍ਹਾਂ ਕਾਮਯਾਬ ਵਿਖਾਈ ਦੇ ਰਿਹਾ ਹੈ। ਅੰਮ੍ਰਿਤਸਰ ਦੇ ਤਮਾਮ ਵੱਡੇ ਬਾਜ਼ਾਰ, ਜਿਨ੍ਹਾਂ ਵਿੱਚ ਹਾਲ ਬਾਜ਼ਾਰ ਹੈ, ਕਟਰਾ ਜੈਮਲ ਸਿੰਘ ਹੈ, ਹੋਰ ਕੱਪੜੇ ਦੀਆਂ ਮਾਰਕੀਟਸ ਨੇ ਜਿਹੜੇ ਕਿ ਜਿੱਥੇ ਹਰ ਰੋਜ਼ ਕਰੋੜਾਂ ਰੁਪਏ ਦਾ ਵਪਾਰ ਹੁੰਦਾ ਹੈ, ਵਪਾਰੀਆਂ ਵੱਲੋਂ ਆਪਣੇ ਵਪਾਰ ਦੁਕਾਨਾਂ ਬੰਦ ਰੱਖੇ ਗਏ ਨੇ, ਕਿਉਂਕਿ ਦਲ ਖਾਲਸਾ ਵੱਲੋਂ ਅਤੇ ਹੋਰ ਜਥੇਬੰਦੀਆਂ ਵੱਲੋਂ ਅੱਜ ਬੰਦ ਦੀ ਕਾਲ ਦਿੱਤੀ ਗਈ ਸੀ, ਜਿਸ ਦਾ ਪੁਰਜ਼ੋਰ ਸਮਰਥਨ ਦੀ ਅਪੀਲ ਵੀ ਕੀਤੀ ਗਈ ਸੀ ਔਰ ਦੁਕਾਨਦਾਰਾਂ ਵੱਲੋਂ ਦੁਕਾਨਾਂ ਆਪਣੀਆਂ ਜਿਹੜੀ ਕਿ ਉਹ ਬੰਦ ਰੱਖੀਆਂ ਗਈਆਂ ਨੇ, ਜਿਸ ਦੇ ਤਹਿਤ ਅੰਮ੍ਰਿਤਸਰ ਵਿੱਚ ਗੱਲ ਕਰ ਲਈਏ ਤਾਂ ਬੰਦ ਦਾ ਵਿਆਪਕ ਅਸਰ ਦੇਖਣ ਨੂੰ ਮਿਲ ਰਿਹਾ ਹੈ। ਕੈਮਰਾ ਪਰਸਨ ਸੁਖਪਾਲ ਦੇ ਨਾਲ ਸਿਕੰਦਰ ਪਸਰੀਚਾ, dainiksavera ਟੀਵੀ, amritsar.
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।